ਰਾਮ ਝੂਰੇ ਦਲ ਮੇਲਵੈ, ਅੰਤਰ ਬਲ ਅਧਿਕਾਰਾ। ਬੰਤਰ ਕੀ ਸੈਨਾ ਸੇਵੀਐ, ਮਨ ਤਨ ਜੁਝ ਅਪਾਰ। ਸੀਤਾ ਲੈ ਗਿਆ ਦਹਿਸਰੋ, ਲਛਮਨ ਮੁਓ ਸਰਾਪ। ਨਾਨਕ ਕਰਤਾ ਕਰਨਹਾਰ, ਕਰ ਵੇਖੇ ਥਾਪ ਥਾਪ। ਮਨ ਮਹਿ ਝੂਰੇ ਰਾਮਚੰਦ, ਸੀਤਾ ਲਛਮਣ ਜੋਗਾ। ਹਨੁਮੰਤਰ ਅਰਾਧਿਆ, ਆਇਆ ਕਰ ਸੰਜੋਗ। ਭੂਲਾ ਬੈਤ ਨ ਸਮਝਾਈ, ਤਿਨ ਪ੍ਰਭ ਕੀਏ ਕਾਮਾ। ਨਾਨਕ ਵੇਪਰਵਾਹ ਸੋ, ਕਿਰਤ ਨਾ ਮਿਟਈ ਰਾਮ। ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰਾ। ਮਹੱਲਾ ਤੀਜਾ। ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ। ਮਹੱਲਾ ਪਹਿਲਾ। ਊਧੋ ਸਾਹੇ ਕਿਆ ਨਿਸ਼ਾਨੀ, ਟੋਟ ਨ ਆਵੇ ਅੰਨੀ। ਊਧੋ ਸੀ ਘਰੇ ਹੀ ਉਠੀ, ਕੁੜਈ ਰੰਨੀ ਧੰਮੀ। ਸਤੀ ਰੰਨੀ ਕਰੇ ਸਿਆਪਾ, ਰੋਵਨ ਕੂੜੀ ਕੰਮੀ। ਜੋ ਲੇਵੇ ਸੋ ਦੇਵੇ ਨਾਹੀ, ਖੱਟੇ ਦਮ ਸੁਹੰਮੀ। ਪੱਬਰ ਤੂੰ ਹਰਿਆਵਲਾ, ਕਵਲਾ ਕੰਚਨ ਵਰਨਾ। ਕਹਿ ਦੋ ਖੜੇ ਸੜਿਓ ਹੈ, ਕਾਲੀ ਹੋਈਆਂ ਦਿਉਰੀ। ਨਾਨਕ ਮੈਂ ਤਨ ਭੰਗੈ।